ਗੁਰੂ ਹਰਗੋਬਿੰਦ ਸਾਹਿਬ ਜੀ ਸੱਚੇ ਪਾਤਸ਼ਾਹ ਦਾ ਨਾ ਇੱਕ ਬੜਾ ਪਿਆਰਾ ਸਿੱਖ ਭਾਈ ਕੱਟੂ ਜੀ ਹੋਇਆ। ਬੜੀ ਮੁਹੱਬਤ ਕਰਦਾ ਸੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ। ਕਸ਼ਮੀਰ ਤੋਂ ਸਾਧ ਸੰਗਤ, ਸਿੰਘ ਸੰਗਤਾਂ ਚੱਲੀਆਂ ਗੁਰੂ ਸਾਹਿਬ ਜੀ ਮਹਾਰਾਜ ਦੇ ਦਰਸ਼ਨ ਕਰਨ ਵਾਸਤੇ, ਤੇ ਰਾਹ ਦੇ ਵਿੱਚ ਉਹਨੂੰ ਖੰਘ ਲੱਗ ਗਈ। ਇੱਕ ਪ੍ਰੇਮੀ ਨੇ ਗੁਰੂ ਹਰਗੋਬਿੰਦ ਸਾਹਿਬ ਜੀ ਸੱਚੇ ਪਾਤਸ਼ਾਹ ਵਾਸਤੇ ਸ਼ਹਿਦ ਲਿਆਂਦਾ ਸੀ। ਸ਼ਹਿਦ ਲਿਆਂਦਾ ਤਾਜ਼ਾ ਤਾਜ਼ਾ, ਉਹਨੇ ਬਰਤਨ 'ਚ ਪਾਇਆ। ਭਾਈ ਕੱਟੂ ਜੀ ਨੂੰ ਬੜੀ ਖੰਘ ਲੱਗੀ, ਬੜੀ ਖਾਂਸੀ ਲੱਗੀ। ਭਾਈ ਸਾਹਿਬ ਜੀ ਨੇ ਉਸ ਪ੍ਰੇਮੀ ਦੇ ਕੋਲ ਸ਼ਹਿਦ ਮੰਗ ਲਿਆ ਜੀ। ਜਦੋਂ ਸ਼ਹਿਦ ਮੰਗਿਆ ਤੇ ਉਹ ਦੁਆਲੇ ਹੋ ਗਿਆ, ਕਹਿੰਦਾ, ਤੈਨੂੰ ਪਤਾ ਨਹੀਂ ਇਹ ਸ਼ਹਿਦ ਮੈਂ ਗੁਰੂ ਹਰਗੋਬਿੰਦ ਸਾਹਿਬ ਦੇ ਚਰਨਾਂ ਦੇ ਵਿੱਚ ਅਰਪਣ ਕਰਨਾ ਹੈ, ਮੈਂ ਕਿੱਦਾਂ ਜੂਠਾ ਕਰ ਦੇਵਾਂ, ਤੈਨੂੰ ਨਹੀਂ ਮੈਂ ਦੇ ਸਕਦਾ। ਹੁਣ ਜਦੋਂ ਉਹੀ ਸ਼ਹਿਦ ਗੁਰੂ ਹਰਗੋਬਿੰਦ ਸਾਹਿਬ ਜੀ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਅਰਪਣ ਕੀਤਾ ਨਾ, ਮਹਾਰਾਜ ਨੂੰ ਕਹਿੰਦਾ, ਮਹਾਰਾਜ ਮੈਂ ਸ਼ਹਿਦ ਲੈ ਕੇ ਆਇਆ, ਤੁਸੀਂ ਪ੍ਰਵਾਨ ਕਰੋ। ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਕਹਿੰਦੇ, ਜਦੋਂ ਮੰਗਿਆ ਸੀ ਉਦੋਂ ਤੇ ਦਿੱਤਾ ਨਹੀਂ। ਮਹਾਰਾਜ ਕਦੋਂ ਮੰਗਿਆ ਤੁਸੀਂ? ਕਹਿੰਦੇ, ਭਾਈ ਕੱਟੂ ਦੇ ਰੂਪ ਦੇ ਵਿੱਚ ਮੰਗਿਆ ਤਾਂ ਹੈਗਾ ਸੀ, ਉਦੋਂ ਕਿਉਂ ਨਹੀਂ ਦਿੱਤਾ ਤੂੰ? ਤੇਰੇ ਸ਼ਹਿਦ ਵਿੱਚ ਕੀੜੇ ਪੈ ਗਏ, ਹੁਣ ਇਹ ਖਾਣ ਦੇ ਯੋਗ ਨਹੀਂ ਰਿਹਾ। ਹੁਣ ਇਹਦਾ ਅਰਥ, ਜਦੋਂ ਮੈਂ ਇਹ ਸਾਖੀ ਪੜ੍ਹੀ ਨਾ, ਮੈਨੂੰ ਕਿਤੇ ਨਾ ਕਿਤੇ ਮਹਿਸੂਸ ਹੋਇਆ, ਮਹਾਰਾਜ ਕਹਿੰਦੇ ਨੇ ਵੀ ਇੱਕ ਤੇ ਸੇਵਾ ਤੇ ਬਾਹਰ ਮੁਖੀ ਅਸੀਂ ਕਰਦੇ ਹੀ ਹਾਂ, ਲੰਗਰਾਂ ਦੀ ਸੇਵਾ ਕਰਦੇ ਹਾਂ, ਬਰਤਨਾਂ ਦੀ ਸੇਵਾ ਕਰਦੇ ਹਾਂ। ਸਭ ਤੋਂ ਵੱਡੀ ਤੇ ਉੱਤਮ ਸੇਵਾ ਕੀ ਏ? ਕੋਈ ਪਛੜਿਆ ਹੋ, ਕਿਸੇ ਵੀ ਪੱਖ ਤੋਂ ਪਛੜਿਆ ਹੋ ਸਕਦਾ ਜੀ, ਕਿਸੇ ਵੀ ਪੱਖ ਤੋਂ ਲੋੜਵੰਦ ਕੋਈ ਬੰਦਾ ਹੋ ਸਕਦਾ, ਜੇ ਲੋੜਵੰਦ ਦੀ ਸਮੇਂ ਮੁਤਾਬਕ ਹੈਲਪ ਕਰ ਦਈਏ ਤੇ ਸਭ ਤੋਂ ਵੱਡੀ ਖੁਸ਼ੀ ਇਹ ਹੀ ਹੈ ਜੀ, ਗੁਰੂ ਖੁਸ਼ ਹੋ ਜਾਣਗੇ। ਹੁਣ ਮਹਾਰਾਜ ਨੇ ਆਖਿਆ ਵੀ ਜਦੋਂ ਮੰਗਿਆ ਸੀ ਉਦੋਂ ਤੇ ਦਿੱਤਾ ਨਹੀਂ। ਕਈ ਵਾਰ ਸਾਡੇ ਨਾਲ ਵੀ ਇਦਾਂ ਹੀ ਹੁੰਦਾ, ਸਾਡੇ ਦਰਵਾਜ਼ੇ ਤੇ ਖੁਦ ਰੱਬ ਆ ਜਾਂਦਾ ਕਈ ਵਾਰ, ਅਸੀਂ ਝਿੜਕ ਕੇ ਪਰਾਂ ਕਰ ਦਿੰਦੇ।